ਫੇਵਰੇਟ ਜਾਫੀ ਸੀ ਦਗਾਲ ਵਾਲਾ ਬਿੱਟੂ।
ਬਿੱਟੂ ਹੈਂ?
ਹਾਂ, ਬਹੁਤ ਵਧੀਆ ਜਾਲ ਸੀ ਬੰਦੇ ਦੀ। ਭਲੂਰ ਉਹਦਾ ਮੈਚ ਵੇਖਿਆ ਸੀ ਅਸੀਂ, ਉਦੋਂ ਛੋਹਰ ਜਿਹੇ ਹੁੰਦੇ ਸੀ ਤੇ ਨੌ ਜੱਫੇ ਲਾਏ ਸੀ ਉਹਨੇ। ਸਾਰੇ ਰੇਡਰ ਚੱਕ ਚੱਕ ਬਾਹਰ ਠੋਕੇ ਸੀ।
ਤੇ ਰੇਡਰ ਕਿਹੜਾ?
ਹੈਂ?
ਰੇਡਰ?
ਰੇਡਰ ਸਾਰੇ ਵਧੀਆ, ਪਰ ਜਾਫੀ ਮੇਰਾ ਦਗਾਲ ਵਾਲਾ ਬਿੱਟੂ ਫੇਵਰੇਟ।
ਠੀਕ। ਮੁੰਡਾ, ਤੇਰਾ ਫੇਵਰੇਟ ਜਾਫੀ ਕਿਹੜਾ?
ਮੇਰਾ ਬਈ ਫੇਵਰੇਟ ਜਾਫੀ ਇੰਦਰਜੀਤ ਕਲਸੀਆਂ ਵਾਲਾ।
ਇੰਦਰਜੀਤ ਕਲਸੀਆਂ?
ਹਾਂਜੀ।
ਠੀਕ ਆ, ਰੇਡਰ?
ਰੇਡਰ ਬਈ ਦੁੱਲਾ ਬੱਗੇ ਪਿੰਡ ਵਾਲਾ।
ਠੀਕ। ਤੁਸੀਂ ਕਿਹੜੇ ਕਿਹੜੇ ਪਲੇਅਰਾਂ ਨਾਲ ਖੇਡ ਚੁੱਕੇ ਹੁਣ ਤੱਕ ਤੇ ਕਿਹੜੇ ਕਿਹੜੇ ਪਲੇਅਰਾਂ ਨਾਲ ਜੱਫੇ ਲਾਏ ਆ ਵਧੀਆ ਪਲੇਅਰਾਂ ਨਾਲ?
ਮੈਂ ਬਾਈ ਪਹਿਲਾਂ ਪਿੱਥੋ ਵਾਲੇ ਸ਼ੀਰੇ ਨਾਲ ਵੀ ਖੇਡਿਆ।
ਠੀਕ ਆ।
ਸੰਦੀਪ ਸੁਰਖਪੁਰ।
ਠੀਕ ਆ।
ਤੇ ਫੱਕਰ ਝੰਡੇ 'ਚ ਖੇਡਿਆ।
ਠੀਕ ਆ।
ਆਜ਼ਾਦ ਕਲੱਬ ਘੱਲ ਕਲਾਂ 'ਚ ਖੇਡਦੇ ਹੁੰਦੇ ਸੀ ਅਸੀਂ।
ਠੀਕ ਆ।
ਇੱਕ ਬੰਨੇ ਇਹ ਮੰਗਲ ਹੋਰੀਂ ਖੇਡਦੇ ਸੀਗੇ। ਇੱਕ ਮੈਚ ਮੈਂ ਫੱਕਰ ਝੰਡੇ ਵਾਲੇ ਨਾਲ ਖੇਡਦਾ ਹੁੰਦਾ ਸੀ।
ਠੀਕ ਆ।
ਫੱਕਰ ਝੰਡੇ ਵਾਲਾ ਹਰਦੇਵ ਹੁੰਦਾ ਸੀ, ਕਰਮਾ ਸਰਪੰਚ, ਬਲਦੇਵ, ਸੋਨੀ, ਇਹ ਵਧੀਆ ਬਣਦੀ ਸਾਡੀ।
ਤੇ ਕਿਹੜੇ ਵਧੀਆ ਰੇਡਰਾਂ ਨੂੰ ਤੁਸੀਂ ਜੱਫੇ ਲਾਏ ਆ?
ਮੇਰੇ ਬਾਈ ਪਿੰਦਰੀ ਵੱਧਣੀ ਵਾਲਾ ਵੀ ਫੜਿਆ, ਪਾਲ ਮਾਲੇ ਵਾਲਾ ਵੀ ਫੜਿਆ, ਆਹ ਕਰਮੇ ਹੋਰੀਂ ਲਵਾਮਾਂ ਵਾਲੇ।
ਠੀਕ ਆ।
ਬੱਬੂ ਮੁੱਦਕੀ, ਗੁਰਜੀਤ ਤੂਤ, ਇਹ ਬੰਦੇ ਫੜੇ ਆ। ਤਕਰੀਬਨ ਮੇਰਾ ਜੱਫਾ ਹੀ ਹੁੰਦਾ ਸੀ ਪਹਿਲਾ ਡੇਢ।
ਉਹ ਕਿਹੜੀ ਫੈਡਰੇਸ਼ਨ ਖੇਡਦੇ ਤੁਸੀਂ?
ਹੈਂ?
ਕਿਹੜੀ ਫੈਡਰੇਸ਼ਨ ਖੇਡਦੇ?
ਮੈਂ ਪਹਿਲਾਂ ਖੇਡਦਾ ਸੀ ਸ਼ੰਕਰਾਪੁਰੀ ਵੈਲੀ ਨਾਲ, ਬਾਈ ਵੈਲੀ ਨਾਲ।
ਠੀਕ ਆ।
ਰਜਿੰਦਰ ਵੈਲੀ ਸਾਧੂ ਵਾਲੇ ਵਾਲਾ, ਉਹਦੇ ਨਾਲ ਖੇਡਿਆ ਪਹਿਲਾਂ। ਮੁੜ ਕੇ ਮੈਂ ਆਜ਼ਾਦ ਕਲੱਬ ਐਡਮਿੰਟਨ ਘੱਲ ਕਲਾਂ 'ਚ ਖੇਡਿਆ।
ਠੀਕ, ਤੇ ਬਾਹਰ ਬੂਹਰ ਦਾ ਨਹੀਂ ਬਣਿਆ ਤੁਹਾਡਾ ਉਦੋਂ?
ਉਦੋਂ ਨਹੀਂ ਬਣਿਆ। ਉਦੋਂ ਬਾਈ ਮੇਰਾ ਐਂ ਚੱਕਰ ਪੈ ਗਿਆ ਸੀ ਨਾ, ਮੇਰਾ ਹੋ ਗਿਆ ਸੀ ਬਾਪੂ ਬਿਮਾਰ, ਇੱਕ ਮੇਰੀ ਪਸਲੀ ਕਰੈਕ ਹੋ ਗਈ ਸੀ।
ਠੀਕ ਆ।
ਕਰਮੋ ਵਾਲੇ ਫਾਈਨਲ ਮੈਚ ਸੀ ਸਾਡਾ।
ਤੇ ਕਿੰਨਾ ਚਿਰ ਛੱਡ ਕੇ ਖੇਡਣ ਲੱਗੇ ਤੁਸੀਂ?
ਮੇਰਾ ਹੁਣ ਗੈਪ ਹੈਗਾ ਬਾਈ ਯਾਰ, 4-5 ਸਾਲਾਂ ਦਾ।
ਠੀਕ ਆ।
ਹੁਣ ਮੈਨੂੰ ਸਾਲ ਹੋ ਗਿਆ ਖੇਡਦੇ ਨੂੰ ਤੇ ਮੈਂ ਮਿਹਨਤ ਲਾ ਕੇ ਪਿਸਟਲ ਭਿੰਡਰ ਸੈਦੇ ਕੇ ਰਵੇਲੇ ਪਿਛਲੇ ਕੱਪ ਤੇ ਫੜਿਆ ਸੀ ਤੇ ਪਿੰਦਾ ਵੱਧਣੀ ਵਾਲਾ ਵੀ ਫੜਿਆ ਮੇਰਾ।
ਠੀਕ ਆ।
ਤੇ ਰਮਜ਼ਾਨ ਵੀ ਫੜਿਆ।
ਤੇ ਅਨੰਦਪੁਰ ਵੀ ਖੇਡੇ?
ਹਾਂ, ਅਨੰਦਪੁਰ ਵੀ ਖੇਡਿਆ ਮੈਂ।
ਠੀਕ।
ਚੈਂਪੀਅਨਸ਼ਿਪ ਪਿਛਲੇ ਸਾਲ ਖੇਡਿਆ ਸੀ।
ਠੀਕ ਆ, ਠੀਕ।
ਮੇਰੇ ਤਿੰਨ ਅਟੈਕ ਤੇ ਇੱਕ ਜੱਫਾ ਸੀ ਅਨੰਦਪੁਰ ਸਾਹਿਬ।
ਤੇ ਫਿਰ ਬਾਹਰ ਨਿਊਜ਼ੀਲੈਂਡ?
ਨਿਊਜ਼ੀਲੈਂਡ ਬਾਈ ਮੈਂ ਗਿਆ ਬਿੱਲਾ ਕਰਮੂ ਵਾਲਾ।
ਠੀਕ ਆ।
ਉਹ ਭਰਾ ਨਾਲ ਆਪਣਾ ਮੋਹ ਪ੍ਰੇਮ ਬਹੁਤ ਸੀਗਾ।
ਠੀਕ ਆ।
ਉਹਦੇ ਕਹੇ ਤੇ ਭਾਈ ਤੀਰਥ ਹੋਰਾਂ ਨੂੰ ਕਹਿ ਕੇ ਮੈਂ, ਹਾਂ, ਉਹਨਾਂ ਦੀ
ਚੱਲ ਬਹੁਤ ਚਿਰ ਬਾਅਦ ਸੁਣੀ ਗਈ ਤੁਹਾਡੀ, ਹੈ ਨਾ, ਕਬੱਡੀ 'ਚ। ਪਹਿਲਾਂ ਤਾਂ ਨਹੀਂ ਮੁੱਲ ਪਿਆ ਚੱਲ।
ਪਹਿਲਾਂ ਨਹੀਂ ਪਿਆ।
ਹੁਣ ਜਾ ਕੇ।
ਹੁਣ ਜਾ ਕੇ ਪਿਆ। ਠੀਕ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਭਰਾਵਾਂ ਦਾ। ਤਕੜਾ ਸੀ ਨਾ ਫੁੱਲ, ਉਦੋਂ ਤਾਂ ਨਹੀਂ ਮੁੱਲ ਪਿਆ। ਤੇ ਹੁਣ ਬਾਈ ਬਿੱਲੇ ਨੇ ਭਾਈ ਤੀਰਥ ਹੋਰਾਂ ਨੂੰ ਕਹਿ ਕੇ, ਐਵੇਂ ਕਹੀਏ ਉਹ ਬੰਦੇ ਨੇ ਮੁੱਲ ਪਾਤਾ ਸੀ। ਇਕੱਠੇ ਖੇਡਦੇ, ਇਕੱਠੇ ਰਹੇ ਸੀ, 14-15 ਸਾਲ ਹੋ ਗਏ ਇਕੱਠੇ ਖੇਡਦੇ ਸੀ। ਉਹ ਬੰਦੇ ਨੇ ਐਵੇਂ ਕਹੀਏ, ਉਹਦਾ ਬੰਦੇ ਦਾ ਦੇਣ ਨਹੀਂ ਦੇ ਸਕਦੇ ਆਪਾਂ, ਐਵੇਂ ਕਹੀਏ ਵੀ ਉਸੇ ਬੰਦੇ ਦੀ ਬਦੌਲਤ ਮੈਂ ਨਿਊਜ਼ੀਲੈਂਡ ਖੇਡਿਆ।
ਠੀਕ ਆ।
ਸਾਰੇ ਨਵੇਂ ਪਲੇਅਰ, ਨਵੇਂ ਮੁੰਡਿਆਂ ਨੂੰ ਬਹੁਤ ਕਹਿਣਾ ਵੀ ਬਈ ਆਪਦਾ ਮਿਹਨਤ ਲਾਓ, ਮਿਹਨਤ ਲਾ ਕੇ ਤੇ ਆਪਦਾ ਵਧੀਆ ਡਾਈਟ ਖਾਓ ਤੇ ਮਾੜੀ ਸ਼ੈ ਨਾ ਵਰਤੋ। ਕਬੱਡੀ ਗੇਮ ਵਰਗੀ ਗੇਮ ਹੈ ਨਹੀਂ ਕੋਈ। ਕਬੱਡੀ ਗੇਮ ਬਹੁਤ ਵਧੀਆ ਬਈ। ਤੇ ਪਰ
ਖੇਡਣ ਦਾ ਸ਼ੌਂਕ ਕਿੱਥੋਂ ਪਿਆ?
ਸ਼ੌਂਕ ਬਈ, ਸ਼ੌਂਕ ਤਾਂ ਚਲ ਹੈਗਾ ਹੀ ਸੀ ਕਬੱਡੀ ਦਾ। ਤੇ ਸਾਡੇ ਨਾ ਤਾਏ ਦਾ ਮੁੰਡਾ ਅਮਰੀਕਾ, ਦਿਲਬਾਗ ਸਿੰਘ, ਉਹਨੂੰ ਸ਼ੌਂਕ ਹੁੰਦਾ ਸੀ ਮੈਚ ਵੇਖਣ ਦਾ, ਉਹ ਲਿਆਂਦਾ ਹੁੰਦਾ ਸੀ ਸਾਨੂੰ ਨਾਲ। ਅਸੀਂ ਤਾਂ ਛੋਟੇ ਹੁੰਦੇ ਸੀ ਉਦੋਂ, ਪਰਸਰਾਮਪੁਰ ਲੈ ਗਿਆ ਧਨੋਆ, ਹਰਜਿੰਦਰ ਧਨੋਆ ਕਰਾਉਂਦਾ ਹੁੰਦਾ ਸੀ ਟੂਰਨਾਮੈਂਟ। ਉੱਥੇ ਜਿਵੇਂ ਗੋਗੋ ਰੁੜਕੀ, ਬਿੱਟੂ ਦਗਾਲ, ਘੁੱਦਾ ਕਾਲੇ ਸੰਘਿਆਂ ਦਾ, ਇਹ ਖੇਡਦੇ ਹੁੰਦੇ ਸੀ। ਮੈਚ ਬਹੁਤ ਤਕੜੇ ਹੁੰਦੇ ਸੀ ਬਾਈ ਉਦੋਂ। ਤੇ ਉੱਧਰੋਂ ਮੰਗੀ ਤੇ ਕੁਲਜੀਤਾ, ਇਹ ਨਕੋਦਰ 'ਚ ਖੇਡਦੇ ਹੁੰਦੇ ਸੀ। ਉਹ ਸਾਨੂੰ ਦੱਸਦਾ ਹੁੰਦਾ ਸੀ, ਉਦੋਂ ਇਕੱਠ ਵੀ ਬਹੁਤ ਹੁੰਦਾ ਸੀ ਟੂਰਨਾਮੈਂਟ ਤੇ। ਉਹਨੇ ਦੱਸਣਾ ਵੀ 10 ਨੰਬਰ ਸ਼ਰਟ ਦੇ ਵਿੱਚ ਗੋਗੋ, 2 ਨੰਬਰ ਸ਼ਰਟ ਦੇ ਵਿੱਚ ਬਿੱਟੂ। ਤੇ ਐਂ ਵੇਖ ਕੇ ਬਸ ਬਹੁਤ ਉਹਨੇ ਸਾਨੂੰ ਟੂਰਨਾਮੈਂਟ ਲੁਧਿਆਣੇ ਲੋਧੀ ਕੱਪ ਵੇਂਹਦੇ ਰਹੇ ਸੀ, ਫਿਰ ਜਲੰਧਰ ਵੱਡੇ ਵੱਡੇ ਕੱਪ, ਕਪੂਰਥਲੇ, ਸਾਰੇ ਉਹੀ ਵਿਖਾਉਂਦਾ ਰਿਹਾ ਸਾਨੂੰ ਐਵੇਂ ਕਿ ਉਹਨੇ ਲੈ ਜਾਣਾ, ਉਹਨੇ ਕਹਿਣਾ ਚੱਲੀਏ। ਬਸ ਐਂ ਫਿਰ ਤੁਰਦਾ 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 ਫਿਰ ਅਸੀਂ ਖੇਡਣ ਲੱਗ ਗਏ। ਪਿੰਡ ਵਾਰੀ ਖੇਡਦਾ ਰਿਹਾ, ਆਪਦੇ ਪਿੰਡ ਵੱਲੋਂ ਹੀ ਜਵਾਕ ਹੁੰਦੇ ਸਾਡੇ ਪਿੰਡ ਦੇ, ਜਗਤਾਰ ਹੁੰਦਾ ਸੀ ਨਾਲ, ਬਸ ਐਂ ਲੈ ਲੂ ਕੇ ਤੇ ਖੇਡਦੇ। ਮੁੜ ਕੇ ਆਪਦੇ ਪਿੰਡ ਵੱਲੋਂ ਮੈਂ ਖੇਡਿਆ ਸਾਲ 2 ਸਾਲ ਮਗਰੋਂ। ਸੋਨੀ ਬਾਈ ਹੁੰਦਾ ਸੀ ਸਾਡੇ, ਹੁਣ ਤਾਂ ਚੱਲ ਵਿਚਾਰਾ ਡੈਥ ਹੋ ਗਈ, ਉਹ ਸੀਗਾ ਨਾਲ, ਸੋਨੀ ਸੀ, ਇੱਕ ਮੁੰਡਾ ਹੋਰ ਮੱਟ ਹੁੰਦਾ ਸੀਗਾ, ਤੇ ਸਾਧੂ ਵਾਲੇ ਵਾਲਾ ਘੋਨਾ ਵੀ ਹੁੰਦਾ ਸੀ ਸਾਡੇ ਨਾਲ ਹੀ ਖੇਡਦਾ ਰਿਹਾ। ਮੁੜ ਕੇ ਮੈਂ ਸਾਧੂ ਵਾਲੇ 'ਚ ਖੇਡਦਾ ਰਿਹਾ ਬਾਈ, 3-4 ਸਾਲ ਲਗਾਤਾਰ ਹੀ ਸਾਧੂ ਵਾਲੇ 'ਚ ਖੇਡਿਆ ਵਾਂ। ਤੇ ਬਸ ਐਂ ਕਰਕੇ ਸ਼ੌਂਕ, ਬਸ ਦਗਾਲ ਵਾਲਾ ਬਿੱਟੂ ਵੇਂਹਦੇ ਰਹੇ ਬਾਈ। ਆਪਣੇ ਏਰੀਏ 'ਚ ਭਲੂਰ ਖੇਡਿਆ, ਨੌ ਜੱਫੇ ਲਾਏ। ਠੀਕ। ਮਹੀਆਂ ਵਾਲੇ ਆਇਆ ਸੀ, ਮਹੀਆਂ ਵਾਲੇ ਉਹ ਬੰਦਾ ਸਿਰਾ ਕਰਾ ਗਿਆ ਸੀ, ਬਹੁਤ ਜਾਫੀ ਆਤੀ ਸੀ ਯਾਰ।
ਤੁਹਾਡਾ ਫੇਵਰੇਟ ਪਲੇਅਰ ਬਿੱਟੂ ਦਗਾਲ ਹੀ ਹੈ?
ਬਿੱਟੂ ਹੀ ਆ ਮੇਰਾ ਫੇਵਰੇਟ।
ਠੀਕ।
ਬਹੁਤ ਵਧੀਆ ਜਾਫੀ ਸੀ।
ਉਹਨੂੰ ਕਦੇ ਮਿਲੇ ਵੀ ਆ ਕਦੇ ਕਿ ਨਹੀਂ?
ਮਿਲੇ ਸੀ, ਭਲੂਰ ਮਿਲੇ ਸੀ, ਭਲੂਰ ਮਿਲੇ ਸੀ। ਬਹੁਤ ਵਧੀਆ ਬੰਦਾ ਸੀ, ਮਹਿਸੂਸ ਹੋਣ ਹੀ ਨਹੀਂ ਦਿੰਦਾ ਯਾਰ ਬੰਦਾ ਜਾਣਦੇ ਕਿ ਨਹੀਂ ਜਾਣਦੇ। ਐਂ ਲੱਗਦਾ ਜਿਵੇਂ ਬੰਦਾ ਬਹੁਤ ਟਾਈਮ ਦਾ ਜਾਣਦਾ ਹੁੰਦਾ।
ਤੂੰ ਨਵਾਂ ਖੇਡਣ ਲੱਗਾ, ਕਿੱਥੇ ਮਿਹਨਤ ਲਾਉਣਾ ਤੂੰ?
ਬਾਈ ਜਿਵੇਂ ਮੇਰਾ ਪਿੰਡ ਪੜਾਣਾ, ਮੈਂ ਬਾਈ ਕੁਲਵੰਤ ਸਿੰਘ ਕੋਲ ਮਿਹਨਤ ਲਾਉਣਾ, ਬਾਈ ਕੰਤੇ ਕੋਲੇ।
ਠੀਕ ਹੈ। ਕਿੰਨਾ ਚਿਰ ਹੋ ਗਿਆ ਲਾਉਂਦੇ ਨੂੰ ਮਿਹਨਤ?
ਬਾਈ ਜਿਵੇਂ ਮੇਰਾ ਪਹਿਲਾ ਸੀਜ਼ਨ ਹੀ ਆ ਬਾਈ, 1 ਸਾਲ ਹੋ ਗਿਆ ਬਾਈ ਮੈਨੂੰ।
ਠੀਕ ਆ, ਠੀਕ ਆ।
ਹਾਂਜੀ ਬਾਈ, ਸਾਨੂੰ ਬਾਈ ਮਿਹਨਤ ਵੀ ਲਵਾਉਂਦਾ ਫ੍ਰੀ, ਕੋਈ ਪੈਸਾ ਨਹੀਂ ਲੈਂਦਾ ਬਾਈ, ਤੇ ਖੁਰਾਕ ਵੀ ਬਾਈ ਆਪਦੇ ਕੋਲੋਂ ਦਿੰਦਾ। ਬਹੁਤ ਬਾਈ ਦਾ ਸਹਿਯੋਗ ਆ।
ਠੀਕ ਆ ਬਾਈ। ਤੁਸੀਂ ਕਿੰਨਾ ਟਾਈਮ ਲਾਉਂਦੇ ਆ?
ਮਿਹਨਤ ਬਾਈ ਜਿਵੇਂ ਦੋ ਟਾਈਮ ਬਾਈ ਲਵਾਉਂਦੇ, ਸੁਬਾਹ ਵੀ ਲਵਾਈ ਦੀ, ਸ਼ਾਮ ਨੂੰ ਵੀ ਲਾਈ ਦੀ ਆ। ਸੁਬਾਹ ਬਾਈ ਮਿਹਨਤ ਲਾ ਲਈ ਦੀ ਆ ਗਰਾਊਂਡ ਦੀ, ਸ਼ਾਮ ਨੂੰ ਬਾਈ ਗੇਮ ਲਾਈ ਦੀ ਆ।
ਕਿੰਨੇ ਕੁ ਪਲੇਅਰ ਹੁੰਦੇ ਆ?
25 ਤੋਂ 30 ਪਲੇਅਰ ਹੁੰਦੇ ਬਾਈ।
ਠੀਕ ਆ, ਸੁਬਾਹ?
ਹਾਂਜੀ, ਸੁਬਾਹ ਵੀ ਸ਼ਾਮ ਨੂੰ ਵੀ, ਦੋਨਾਂ ਟਾਈਮ।
ਠੀਕ ਆ।
ਬਈ ਮੈਚ ਅਸੀਂ ਖੇਡੇ ਸੀ ਇੱਥੇ ਮੇਹਰ ਸਿੰਘ ਵਾਲੇ, ਤੇ ਗੁਰਜੀਤ ਨੇ ਕੌਡੀ ਪਾਈ, ਗੁਰਜੀਤ ਚੱਕ ਲਿਆ ਬਾਈ ਮੈਂ। ਬੜੀ ਬੰਦੇ 'ਚ ਜਾਨ ਸੀ ਐਵੇਂ ਕਹੀਏ।
ਤੂਤਾਂ ਵਾਲਾ ਗੁਰਜੀਤ ਬਾਈ?
ਤੂਤਾਂ ਵਾਲਾ, ਹਾਂ।
ਠੀਕ।
ਤੇ ਭੈਣ ਚੋ ਮੈਨੂੰ ਤਾਰਦਾ, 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 ਫੇਰ ਵੀ ਤਾਰ ਗਿਆ, ਪਰ ਟਾਈਮ ਹੋ ਗਿਆ, ਪਾਲੇ 'ਚ ਨਹੀਂ ਵੜਿਆ ਗਿਆ ਉੱਤੋਂ।
ਠੀਕ।
ਪਾਸੇ ਕਰ ਗਿਆ ਮੈਨੂੰ ਉੱਤੋਂ, ਤੇ ਪਰ ਟਾਈਮ ਹੋ ਗਿਆ ਤੇ ਮੇਰਾ ਜੱਫਾ ਬਣ ਗਿਆ ਜਾਣੀ। ਮੇਰਾ ਅਗਲੀ ਕੌਡੀ ਮੈਂ ਬਲਜੀਤ ਫੜ ਲਿਆ ਸ਼ੂਸ਼ਕ ਵਾਲਾ।
ਠੀਕ।
ਵਧੀਆ ਸੀ ਯਾਰ, ਰੇਡਰ ਟੌਪ ਦਾ ਸੀ ਪੂਰਾ।
ਮੈਚ ਜਿੱਤ ਗਏ ਉਹ?
ਮੈਚ ਅਸੀਂ ਨਹੀਂ ਬਈ, ਹਾਰ ਗਏ ਸੀ।
ਠੀਕ, ਤੁਹਾਡੇ ਕੋਲ ਰੇਡਰ ਕਿਹੜੇ ਸੀ?
ਸਾਡੇ ਰੇਡਰ ਸੀਗੇ, ਗਿਆਨੀ ਸੀ ਸਾਧੂ ਵਾਲੇ ਦਾ, ਤੇ ਇੱਕ ਬਾਬਾ ਸਾਡੇ ਨਾਲ ਹੁੰਦਾ ਸੀ, ਉਹ ਵੀ ਖੇਡਦਾ ਹੁੰਦਾ ਸੀ।
ਠੀਕ।
ਬਈ ਇੱਕ ਦਿਨ ਮੈਂ ਦੱਸਦਾ, ਸਾਡਾ ਨਾ, ਅਸੀਂ ਵਲਟੋਹੇ ਖੇਡੇ ਸੀ 2012 ਚ। ਮੇਰੇ ਨਾ ਉਦੋਂ ਲੱਕ ਜਿਹੇ ਤੇ ਸੱਟ ਲੱਗੀ ਸੀ ਤੇ ਮੈਂ ਇਹ ਮੈਚ ਹਾਰ ਜਾਂਦੇ ਸੀ ਸਾਡੇ ਬੰਦੇ। ਮੈਨੂੰ ਕਹਿੰਦਾ ਵੀ ਗਿਆਨੀ ਕਹਿੰਦਾ ਤੂੰ ਖੇਡ ਇਹਦੇ ਨਾਲ। ਪਹਿਲਾ ਮੈਚ ਆਇਆ ਸਾਡਾ ਇਹਦੇ ਨਾਲ, ਮੀਨੀਆਂ ਨਾਲ। ਮੀਨੀਆਂ 'ਚ ਖੇਡਦਾ ਸੀ ਆਹ ਦੂਜਾ ਟੈਂਗੋ ਰਸੂਲਪੁਰ ਵਾਲਾ। ਬਈ ਪਹਿਲੇ ਹੱਥ ਫੜ ਲਿਆ ਮੈਂ, ਬੱਸੀਆਂ ਵਾਲਾ ਸੰਦੀਪ ਸੀ ਨਾਲ, ਡੇਢ ਵਾਲਾ ਈ ਮੇਰਾ ਜੱਫਾ ਸੀ, ਚੱਕ ਕੇ ਮੈਂ ਬਾਹਰ ਠੋਕਿਆ ਤੇ ਅਸੀਂ ਮੈਚ ਹਰਾਤਾ। ਦੂਜੇ ਹੱਥ ਰਾਮੇ ਨਾਲ ਆ ਗਿਆ, ਰਾਮੇ 'ਚ ਕਰਮੇ ਹੋਰੀਂ, ਬਬਲੀ ਹੋਰੀਂ, ਇਹ ਵੀ ਬਾਈ ਚੱਕ ਚੱਕ ਬਾਹਰ ਠੋਕੇ। ਉਹ ਮੇਰਾ, ਮੈਂ ਸਿਰੇ ਲੈ ਗਿਆ ਸੀ ਟੀਮ ਨੂੰ ਇਕੱਲਾ ਈ। ਸਾਧੂ ਵਾਲੇ ਦੀ ਟੀਮ ਸਿਰੇ ਚੱਲਦੀ ਸੀ ਤੇ ਸਿਰੇ ਬਾਈ ਹਰਦਾਸੇ ਵਾਲੇ, ਹਰਦਿਆਲ ਹੋਰਾਂ ਨਾਲ ਬਾਈ ਮੈਚ ਸੀ ਸਾਡਾ, ਤੇ ਉਹਨਾਂ ਨੂੰ ਮੈਚ ਅਸੀਂ ਹਾਰ ਗਏ ਸੀ।
ਸੈਮੀ ਕਿ?
ਹਾਂ, ਸੈਮੀ। ਸੈਮੀ ਮੈਚ ਹਾਰ ਗਏ ਸੀ, ਸਾਰੇ ਫੜ ਲਏ ਸੀ ਟੋਟਲੀ ਉਦੋਂ। ਵਲਟੋਹੇ 2012 ਦੀ ਗੱਲ ਆ। ਕੋਈ ਰੇਡਰ ਨਹੀਂ ਮੈਂ ਨਿਕਲਣ ਦਿੱਤਾ ਸੀ ਉੱਥੇ। ਉਦੋਂ ਫੁੱਲ ਤਕੜਾ ਸੀ ਬਈ। ਇਹਨੇ ਮਿਹਨਤ ਲਵਾਈ ਸਾਨੂੰ ਸੁਬਹ 4 ਵਜੇ ਬਈ, ਮਿਹਨਤ ਲਾ ਕੇ, ਐਂ ਫੁੱਲ ਟਿਕਾ ਕੇ ਮਿਹਨਤ ਲਾਈ। ਸੁਬਹ ਜਾਂਦੇ ਰਹੇ ਸਾਧੂ ਵਾਲੇ 4 ਵਜੇ। ਤੇ ਬਈ ਉਹ ਕਹਿੰਦਾ ਕੱਪ ਖੇਡਣਾ, ਅਨੰਦਪੁਰ ਸਾਹਿਬ ਦੇ ਨਾਲ ਹੀ ਸੀ ਪਿੰਡ। ਤੇ ਪੰਜ ਰੇਡਰ ਬਈ ਕੌਡੀਆਂ ਪਾਉਂਦੇ ਸੀ, ਮੈਂ ਪੰਜੇ ਰੇਡਰ ਫੜ ਲਏ ਸੀ। DAV Jalandhar ਨਾਲ ਮੈਚ ਸੀ, ਉਹ ਵੀ ਮੈਚ ਬਹੁਤ ਤਕੜਾ ਹੋਇਆ।
ਮੈਚ ਜਿੱਤ ਗਏ ਤੁਸੀਂ?
ਮੈਚ ਅਸੀਂ ਨਹੀਂ, ਹਾਰ ਗਏ ਸੀ। ਮੈਂ ਰੇਡਰ ਪੰਜ ਫੜ ਲਏ ਸੀ।
ਠੀਕ, ਪੰਜ ਜੱਫੇ ਤੁਹਾਡੇ?
ਹਾਂ, ਮੇਰੇ ਪੰਜ ਜੱਫੇ ਸੀਗੇ। ਪੰਜ ਹੀ ਰੇਡਰ ਕੌਡੀਆਂ ਪਾਉਂਦੇ ਸੀ, ਇੱਕ ਇੱਕ ਜੱਫਾ ਸੀ ਮੇਰਾ ਪੰਜਾਂ ਨੂੰ। ਉਹ ਵੀ ਮੈਚ ਮੇਰਾ ਯਾਦਗਾਰੀ ਮੈਚ, ਬਹੁਤ ਤਕੜਾ ਮੈਚ ਲੱਗਾ ਸੀ ਸਾਨੂੰ। ਮੈਂ ਤਾਂ ਬਈ ਨਵੇਂ ਪਲੇਅਰਾਂ ਨੂੰ ਹੁਣ ਇਹੀ ਕਹਿਣਾ ਬਈ, ਆਪਦਾ ਸੱਚੀ ਨੀਤ ਨਾਲ ਖੇਡੋ। ਹਾਂ, ਨੀਤ ਸਾਫ਼ ਨਾਲ ਸਹੀ ਖੇਡੋ। ਮੈਂ ਸੱਚੀ ਨੀਤ ਨਾਲ ਖੇਡੀ, ਵੇਖ ਲਾ ਮਗਰੋਂ ਆ ਕੇ ਮੁੱਲ ਪਿਆ ਮੇਰਾ। ਪਰਮਾਤਮਾ ਵੱਲੋਂ ਕੋਈ ਲਾਲਚ ਨਾ ਕਰੋ, ਆਪਦਾ ਖੇਡ ਵੱਲ ਧਿਆਨ ਦਿਓ ਤੇ ਪਰਮਾਤਮਾ ਬਈ ਮੁੱਲ ਪਾਉਂਦਾ ਵਾ। ਹਾਂ, ਜਿਹਦੇ ਨਾਲ ਖੇਡਣਾ ਅਗਲੇ ਨਾਲ ਇੱਕ ਵਾਰੀ ਜ਼ਬਾਨ ਕਰ ਲਓ, ਹਾਂ ਬਈ ਤੇਰੇ ਨਾਲ ਖੇਡਣਾ। ਇਹ ਨਹੀਂ ਅਗਲੇ ਨੂੰ ਲਾਰਾ ਲੱਪਾ ਕਿਸੇ ਹੋਰ ਨੂੰ ਖੇਡਣਾ ਕਿਸੇ ਹੋਰ 'ਚ, ਇਹ ਕੰਮ ਨਹੀਂ। ਵੀ ਆਪਦਾ ਜਿਹਦੇ ਨਾਲ ਖੇਡਣਾ, ਮੈਂ ਤਾਂ ਇਹੀ ਹਰੇਕ ਬੰਦੇ ਨੂੰ ਇਹੀ ਕਹਿਣਾ ਬਾਈ, ਆਪਦਾ ਸੱਚੀ ਨੀਤ ਨਾਲ ਖੇਡੋ, ਸਾਫ਼ ਨੀਤ ਨਾਲ, ਪਰਮਾਤਮਾ ਬਈ ਮੁੱਲ ਪਾਉਂਦਾ ਪਾਉਂਦਾ ਇੱਕ।